ਬਸ ਮਾਰਕੀਟ ਦਾ ਜੋ ਵੀ ਵਿਊ ਆ, ਪੁੱਟ ਸਾਈਡ ਆ। ਮਾਰਕੀਟ ਜੋ ਵੀ ਇਹ ਚੀਜ਼ ਕਰ ਰਹੀ ਹੈ, ਸਿਰਫ ਰਿਟਰੇਸਮੈਂਟ ਕਰ ਰਹੀ ਹੈ। ਰਿਟਰੇਸਮੈਂਟ ਕਰਕੇ ਮਾਰਕੀਟ ਤੁਹਾਨੂੰ ਪੁੱਟ ਸਾਈਡ ਦਾ ਵਿਊ ਦੇਊਗੀ। ਜੋ ਵੀ ਇਹ ਪ੍ਰਾਈਸ ਚੱਲਦਾ ਪਿਆ ਹੈ ਨਾ, ਦੇਖਦੇ ਆ ਇਸ ਜਗ੍ਹਾ ਤੋਂ ਮਾਰਕੀਟ ਪੁੱਟ ਸਾਈਡ ਨੂੰ ਜਾਂਦੀ ਹੈ ਜਾਂ ਨਹੀਂ ਜਾਂਦੀ। ਬਿੰਦਾਸ ਵੇਟ ਕਰੋ ਬਸ। ਸਾਰੀਆਂ ਚੀਜ਼ਾਂ ਬਹੁਤ ਆਪਣੇ ਪੱਖ 'ਚ ਹੀ ਆ, ਠੀਕ ਹੈ। ਮਾਰਕੀਟ ਦੀ ਬਸ ਵੇਟ ਕਰਦੇ ਆ ਆਪਣੀ ਪੁੱਟ ਸਾਈਡ ਜਾਣ ਦੀ। ਬਿੰਦਾਸ ਵੇਟ ਕਰਨੀ ਬਣਦੀ, ਕੋਈ ਡਰ ਨਹੀਂ, ਕੋਈ ਡੁੱਕਰ ਨਹੀਂ। ਜਦੋਂ ਆਪਣਾ ਦਾਦਾ ਆਪਣੇ ਪੱਖ 'ਚ ਹੋਵੇ, ਉਦੋਂ ਚਾਹੇ ਲਾਸ ਹੋਵੇ, ਉਹ ਵੀ ਸਾਨੂੰ ਮਨਜ਼ੂਰ ਹੈ। ਹਾਂ ਹਾਂ, ਇੱਕ ਵਾਰੀ ਨਿਕਲੋ, ਆਪਾਂ ਆਪਣਾ ਸਟਾਪ ਲਾਸ ਆ, ਨਿਕਲੋ, ਕੋਈ ਦਿੱਕਤ ਨਹੀਂ। ਜੇ ਪੁੱਟ ਸਾਈਡ ਆਉਣਾ ਹੈ, ਮੈਂ ਦੁਬਾਰੇ ਦੱਸੂਗਾ ਚੀਜ਼ਾਂ, ਵੇਟ ਕਰੋ। ਫਿਲਹਾਲ ਦੀ ਘੜੀ ਤਾਂ ਇੱਕਦਮ ਹੀ ਪੁੱਟ ਸਾਈਡ ਨੂੰ ਬੈਠਣਾ ਪੈਣਾ ਹੈ। ਵੇਟ ਕਰੋ, ਕਿਉਂਕਿ ਇੰਬੈਲੈਂਸ ਕ੍ਰੀਏਟ ਹੁੰਦਾ ਨਾ ਜਦੋਂ ਕੈਂਡਲਾਂ ਦੇ ਵਿੱਚ, ਤੇ ਉਦੋਂ ਮਾਰਕੀਟ ਵੱਡੀ ਰਿਟਰੇਸਮੈਂਟ ਕਰਦੀ ਤੇ ਵਧੀਆ ਰਿਟਰੇਸਮੈਂਟ ਕਰਦੀ ਹੈ। ਉਹ ਇੱਕ ਰੀਜ਼ਨ ਹੈ, ਉਸ ਵਜ੍ਹਾ ਕਰਕੇ ਹੈ, ਠੀਕ ਹੈ। ਵੇਟ ਕਰੋ ਫਿਲਹਾਲ ਦੀ ਘੜੀ। ਇੱਕ ਨਾ ਆਹ ਵਾਲੀ ਜਿਹੜੀ ਜ਼ੋਨ ਆ, ਮੈਂ ਤੁਹਾਨੂੰ ਇੱਕ ਜ਼ੋਨ ਬਣਾ ਕੇ ਦਿੰਦਾ। ਇਸ ਜ਼ੋਨ ਦੇ ਵਿੱਚ ਆਪਾਂ ਦੁਬਾਰੇ ਪੁੱਟ ਸਾਈਡ ਨੂੰ ਬੈਠਣਾ 130 ਦੇ ਵਿੱਚੋਂ 140 ਦੇ, ਠੀਕ ਹੈ। 130 ਤੋਂ 140, ਇਹ ਵਾਲੀ ਜ਼ੋਨ ਦੇ ਵਿੱਚੋਂ ਮਾਰਕੀਟ ਨੂੰ ਆਪਾਂ ਪੁੱਟ ਸਾਈਡ ਲੈ ਕੇ ਆਉਣਾ। ਤੇ ਜਿਹੜਾ ਇਹਦਾ ਆਪਣਾ ਸਟਾਪ ਲਾਸ ਰੱਖਣਾ ਹੈ, ਉਹ ਸਟਾਪ ਲਾਸ ਰੱਖਣਾ 150 ਤੋਂ ਉੱਪਰ 160 ਦਾ। ਆਹ ਵਾਲਾ ਜਿਹੜਾ ਸਟਾਪ ਲਾਸ ਆ, ਮੈਂ ਇੱਥੇ ਇਹਦੀ ਰੈੱਡ ਲਾਈਨ ਨੂੰ ਮੋਟੀ ਕਰ ਦਿੰਦਾ। ਇਸ ਜਗ੍ਹਾ ਤੇ ਮਾਰਕੀਟ ਆ ਜਾਊਗੀ ਤਾਂ ਉਹ ਸਾਡਾ ਸਟਾਪ ਲਾਸ ਹੋਊਗਾ। ਇਸ ਜ਼ੋਨ ਦੇ ਵਿੱਚੋਂ ਅਸੀਂ ਪੁੱਟ ਸਾਈਡ ਨੂੰ ਆਵਾਂਗੇ ਦੁਬਾਰਾ, ਠੀਕ।
ਜ਼ੋਨ 'ਚ ਤਾਂ ਫਿਰ ਹੀ ਰਹੀ ਭਾਜੀ ਫਿਰ।
ਹਾਂ, ਫਿਰ ਰਹੀ ਹੈ ਫਿਰ, ਉਹੀ ਤਾਂ ਕਹਿ ਰਹੇ ਹਾਂ। ਇਹ 220 25 ਤੋਂ ਜਾ ਰਹੀ ਹੈ, 230। ਸਟਾਪ ਲਾਸ ਜ਼ੀਰੋ ਰੱਖੋ, ਠੀਕ ਹੈ। ਜ਼ੀਰੋ ਸਟਾਪ ਲਾਸ ਮਤਲਬ ਜ਼ੀਰੋ, ਜਿਹੜੀ 220 ਦਾ ਲੋ ਆ ਤਾਂ ਸਟਾਪ ਲਾਸ ਬਸ ਸਿਰਫ ਜ਼ੀਰੋ ਹੋਵੇ, ਠੀਕ ਹੈ। ਸਟਾਪ ਲਾਸ ਜ਼ੀਰੋ ਮਤਲਬ ਸਟਾਪ ਲਾਸ ਜ਼ੀਰੋ, ਜਾਊਗੀ ਤਾਂ ਇਸੇ ਜਗ੍ਹਾ ਤੋਂ ਜਾਊਗੀ, ਨਹੀਂ ਨਹੀਂ, ਠੀਕ ਹੈ। ਸਟਾਪ ਲਾਸ ਜ਼ੀਰੋ ਤਾਂ ਮਤਲਬ ਜ਼ੀਰੋ, ਠੀਕ ਹੈ। ਬਣਦਾ ਸਾਰਾ ਕੁਝ ਕਾਲ ਸਾਈਡ ਤੇ ਆਉਂਦਾ, ਪਰ ਜਾਊਂਗਾ ਨਹੀਂ ਕਾਲ ਸਾਈਡ।
ਹਾਂਜੀ, ਦੇਖੋ ਵੀਰੇ।
ਅੱਜ ਲਾਸ ਲੈਣਾ ਮਨਜ਼ੂਰ ਹੈ, ਭਾਵੇਂ ਵੱਡਾ ਹੋ ਜਾਏ, ਕੋਈ ਦਿੱਕਤ ਨਹੀਂ ਹੈ ਯਾਰ। ਆਹ ਕਾਸਟ ਟੂ ਕਾਸਟ ਹੈ, ਕੋਈ ਦਿੱਕਤ ਨਹੀਂ ਹੈ। ਜੇ 2-4 ਪੁਆਇੰਟ ਤਾਂ ਸਾਨੂੰ ਮਿਲ ਵੀ ਜਾਊਗਾ ਤਾਂ ਕਿੱਡੀ ਗੱਲ ਆ। ਤੇ ਜਿਹੜੇ ਹਿਸਾਬ ਨਾਲ ਮੈਂ ਚੀਜ਼ ਸੋਚ ਰਿਹਾ ਨਾ, ਜੇ ਉਸ ਹਿਸਾਬ ਨਾਲ ਹੋ ਗਈ ਨਾ, ਮੈਂ ਕਹਿੰਦਾ ਤੂੰ ਦੇਖੀ ਚੱਲੇ ਵੀ ਹੁੰਦਾ ਕੀ ਹੈ। ਬਸ ਜਿਹੜੀ ਟ੍ਰੈਪਿੰਗ ਕਰ ਰਹੇ ਆ ਨਾ ਲੋਕਾਂ ਨਾਲ, ਇਹ ਆਪਣੇ ਨਾਲ ਨਹੀਂ ਕਰ ਸਕਦੇ, ਠੀਕ ਹੈ।
ਹੈਂ? ਨਹਾ ਲੈਣ, ਕੋਈ ਨਹੀਂ, ਮੈਂ ਵੀ ਨਹਾ ਲੈਣਾ ਨਾਲ ਹੀ। ਮੈਂ ਬੁਰਸ਼ ਕੀਤਾ ਹੋਇਆ ਵਾ।
ਇਹੋ ਜਿਹੀਆਂ ਚੀਜ਼ਾਂ 'ਚ ਕੰਮ ਕੀ ਕਰਦਾ, ਇਹੋ ਜਿਹੀਆਂ ਚੀਜ਼ਾਂ ਤੇ ਤਜਰਬਾ ਕੰਮ ਕਰਦਾ।
ਠੰਡੇ ਦੋ ਮੱਗੇ ਹੀ ਕਰਨੇ।
244, ਠੀਕ ਹੈ।
ਜੀ।
ਚੱਲ ਮਾਰ ਕੈਂਡਲ। ਸਟਾਪ ਲਾਸ ਕੋਈ ਨਹੀਂ ਹੈ, ਠੀਕ ਹੈ। ਜ਼ੀਰੋ ਸਟਾਪ ਲਾਸ ਤੋਂ ਜੇ 225 ਤੋਂ ਹੀ ਬੰਦਾ ਬੈਠਾ, 245 ਤੇ 20 ਪੁਆਇੰਟ ਡਨ, ਹੋਰ ਜਾਣ ਦੇ ਜਿੰਨੀ ਜਾਂਦੀ ਹੈ, ਕੋਈ ਦਿੱਕਤ ਨਹੀਂ ਹੈ। ਟ੍ਰੈਲਿੰਗ ਕਰੋ ਜਿਹੜਾ ਬੰਦਾ ਕਰਦਾ, ਸਟਾਪ ਲਾਸ ਨੂੰ ਅਪ ਅਪ ਕਰਦਾ ਕਰਦਾ ਟ੍ਰੈਲਿੰਗ ਕਰੋ, ਹਨਾ, ਦੇ ਦੇ ਜਾਂਦਾ ਹੈ। 253, 256, 257, 259, 260, 262, 267। This is the power of knowledge, ਠੀਕ ਹੈ? ਜਾਂਦੀ ਹੈ। ਇਦਾਂ ਮਾਰਕੀਟ ਨੂੰ ਸਮਝਣਾ ਸਿੱਖੋ ਬੌਸ। ਜੇ ਕੋਈ ਗਲਤੀ ਹੁੰਦੀ ਹੈ ਤਾਂ ਉਸ ਗਲਤੀ ਨੂੰ ਬਿੰਦਾਸ ਨਾਲ ਦੀ ਨਾਲ ਫੜਨਾ ਸਿੱਖੋ ਕਿ ਮਾਰਕੀਟ ਸਾਨੂੰ ਕੀ ਕਰ ਰਹੀ ਹੈ, ਕੀ ਨਹੀਂ ਕਰ ਰਹੀ, ਠੀਕ ਹੈ? 220 ਤੋਂ 270 ਤੱਕ 50 ਪੁਆਇੰਟ ਆ ਜੇ ਅਸੀਂ 284 ਹੈ ਕੁਛ। ਇਹ ਸਿਰਫ ਵੀਰੇ ਜਿਸ ਦਿਨ ਇਹਨਾਂ ਨੇ ਨਾ ਵੱਡਾ ਕੁਛ ਕਾਂਡ ਕਰਨਾ ਹੁੰਦਾ ਨਾ, ਉਸ ਦਿਨ ਇਹਨਾਂ ਨੇ ਲੋਕਾਂ ਨੂੰ ਵੀਰੇ ਬਾਹਰ ਪਹਿਲਾਂ ਕੱਢਣਾ ਹੈ, ਲੋਕਾਂ ਨੂੰ ਖਤਮ ਕਰਨਾ ਹੈ, ਤੇ ਇਹੋ ਜਿਹੇ ਹਿਸਾਬ ਨਾਲ ਖਤਮ ਕਰਨਾ ਕਿ ਲੋਕਾਂ ਦੇ ਵਿੱਚ ਤੰਤ ਹੀ ਨਾ ਰਹਿਣ ਦੁਬਾਰੇ ਟ੍ਰੇਡ ਕਰਨ ਦੇ, ਠੀਕ ਹੈ ਯਾਰ? ਮੈਂ ਜ਼ੀਰੋ ਸਟਾਪ ਲਾਸ ਕਹਿ ਰਿਹਾ ਵੀ ਯਾਰ, ਜੇ ਕੋਈ 30 ਤੋਂ ਕਿੰਨੇ ਵਾਰੀ ਮਾਰਕੀਟ ਨੇ ਮੌਕਾ ਦਿੱਤਾ 30 ਤੋਂ ਥੱਲੇ ਯਾਰ, 5 ਪੁਆਇੰਟ ਦਾ ਬੰਦਾ ਸਟਾਪ ਲਾਸ ਨਹੀਂ ਲੈ ਸਕਦਾ, ਹੈਨਾ?
ਬਿਲਕੁਲ।
ਤੇ 5 ਪੁਆਇੰਟ ਦੇ ਬਦਲੇ ਮੈਂ ਕਿੰਨੇ ਪੁਆਇੰਟ ਦਬਾ ਰਿਹਾ? 290, 290 ਕਰਤਾ ਲੋ ਕ੍ਰਾਸ, ਲਓ ਕਰਤਾ। ਗੁੰਮਰਾਹ ਕੀਤਾ ਜਾਂਦਾ ਮਾਰਕੀਟ 'ਚ ਬੌਸ ਲੋਕਾਂ ਨੂੰ, ਹੋਰ ਕੁਛ ਨਹੀਂ ਕੀਤਾ ਜਾਂਦਾ, ਗੁੰਮਰਾਹ ਕੀਤਾ ਜਾਂਦਾ ਹੈ। ਵਾਧਾ ਕਿ ਨਹੀਂ ਵਾਧਾ ਪ੍ਰੀਮੀਅਮ? ਹੁਣ ਐਡੀਆਂ ਵੱਡੀਆਂ ਕੈਂਡਲਾਂ ਮਰਾ ਕੇ ਨਾ ਹਰੀਆਂ ਲੋਕਾਂ ਨੂੰ ਕਹਿਣਗੇ ਕਿ ਬਾਈ ਜੀ ਰਿਟਰੇਸਮੈਂਟ ਜ਼ੋਨ ਲਾ ਲਓ, ਫਿਬੋਨੈਚੀ ਲਾ ਲਓ, ਠੀਕ ਆ, ਇਸ ਜਗ੍ਹਾ ਤੋਂ ਕਿ ਅਸੀਂ ਕਾਲ ਸਾਈਡ ਬੈਠਾਂਗੇ। ਕਰੀ ਫਿਬੋਨੈਚੀ ਕੰਮ ਕਰਦੀ ਨਹੀਂ, ਕਿਉਂਕਿ ਜਦੋਂ ਕੁਛ ਹੈ ਹੀ ਨਹੀਂ। 302 ਹੈ ਜੀ, 150 ਤੋਂ ਉੱਪਰ ਜਾਊ ਤੇ ਸਾਡਾ ਕੰਮ ਖਤਮ ਹੈ ਯਾਰ। 135 ਤੋਂ 140 ਤੋਂ ਕਿੰਨਾ ਸਟਾਪ ਲਾਸ ਆ?
ਹਾਂ ਹਾਂ।
ਔਨ ਚਾਰਟ ਦੇ ਉੱਤੇ ਸਿਰਫ 20 ਤੋਂ 30 ਪੁਆਇੰਟ ਦਾ ਸਟਾਪ ਲਾਸ ਹੈ,
ਜੀ ਜੀ।
ਤੇ ਉਹ ਤਾਂ ਮਾਰਕੀਟ ਨੇ ਦੇਣਾ ਹੀ ਨਹੀਂ ਨਾ।
ਮਤਲਬ ਅੱਜ ਵਾਲੀ ਐਂਟਰੀ।
ਕਿੰਨੀ ਸਟ੍ਰਾਈਕ ਪ੍ਰਾਈਸ ਆ ਮਾਰਕੀਟ ਕਰ ਗਈ 23,000 ਤੋਂ 23,050 ਵੀ ਕਰ ਗਈ, 23,100 ਵੀ ਕ੍ਰਾਸ ਕਰ ਗਈ, ਤੇ ਉਦੋਂ ਬਾਅਦ ਚ ਤੀਜੀ ਨੂੰ ਕ੍ਰਾਸ ਕਰਨ ਵਾਸਤੇ ਤਾਂ ਜੀਰਾ ਚਾਹੀਦਾ ਨਾ ਮਾਰਕੀਟ 'ਚ।
ਹਾਂਜੀ ਹਾਂਜੀ।
ਜੇ ਕਰੂਗੀ ਤਾਂ ਫਿਰ ਲਾਸ ਲਵਾਂਗੇ ਯਾਰ, ਕੋਈ ਦਿੱਕਤ ਨਹੀਂ। ਮੈਂ ਸਰੇਆਮ ਕਿਹਾ ਤੇ ਮੈਂ ਲਾਸ ਲਾਉਂਦਾ ਲਊਂਗਾ ਤਾਂ ਮੈਂ ਜਾਊਂ ਪੁੱਟ ਹੀ, ਕਾਲ ਨਹੀਂ ਜਾਂਦਾ।
ਵੈਸੇ ਸੁਨੇਲ ਇਹਨਾਂ ਨੇ ਗਲਤ ਕੀਤਾ ਜਿਹੜਾ ਭਾਜੀ ਆਪਾਂ ਨੂੰ ਇਸ ਤਰ੍ਹਾਂ ਦਿੱਤਾ ਸਾਨੂੰ।
ਵੀਰੇ ਆ ਮੈਨੂੰ ਇੱਕ ਗੱਲ ਦੱਸੋ, ਸਿੱਧੀਆਂ ਕੈਂਡਲਾਂ ਵੱਜਦੀਆਂ ਆ ਰਹੀਆਂ ਸਿੱਧੀਆਂ, ਠੀਕ ਹੈ? ਕਿਸੇ ਨੂੰ ਰਾਹ ਨਹੀਂ ਦੇ ਰਹੇ ਪੁੱਟ ਸਾਈਡ ਤੇ ਬੈਠ, ਕਿਸੇ ਨੂੰ ਰਾਹ ਨਹੀਂ ਦੇ ਰਹੇ ਪੁੱਟ ਸਾਈਡ ਬੈਠਣ ਦਾ, ਠੀਕ ਹੈ?
ਹਾਂਜੀ ਹਾਂਜੀ।
ਹੁਣ ਲੋਕ ਕਿੱਥੇ ਬੈਠਣਗੇ?
ਹਾਂਜੀ
ਹੁਣ ਆਪਾਂ ਨੂੰ ਬੈਠਣਾ ਜਿਹੜਾ ਬਣਦਾ ਸੀ ਉਹੀ 70 80 90 ਦੀ ਜ਼ੋਨ ਤੋਂ ਬਣਦਾ ਸੀ ਬੈਠਣਾ, ਬਟ ਇਹਨਾਂ ਨੇ ਉੱਥੇ ਨਹੀਂ ਕੀਤਾ, ਆਪਾਂ ਬਹਿ ਗਏ, ਆਪਾਂ ਨੂੰ ਲਾਸ ਹੋਇਆ, ਕੋਈ ਦਿੱਕਤ ਨਹੀਂ, ਮੰਨ ਲਿਆ।
ਹਾਂਜੀ।
ਹੁਣ ਜਦੋਂ ਮਾਰਕੀਟ ਫੇਰ ਉੱਪਰ ਗਈ, ਉੱਪਰ ਅਗਲੀ ਜਿਹੜੀ ਜ਼ੋਨ ਬਣਦੀ ਪਈ ਆ ਉਹ ਆਹ ਵਾਲੀ ਬਣਦੀ ਪਈ ਆ।
ਹਾਂਜੀ। ਜੀ।
ਹੁਣ ਚੱਲਦੀ ਮਾਰਕੀਟ 'ਚ ਕਿਸੇ ਨੇ 5 ਮਿੰਟ 'ਚ ਵੀ ਇੰਟਰਾਡੇ 'ਚ ਕੁਛ ਕੀ ਚੀਜ਼ ਕਰਨੀ ਹੈ ਤਾਂ ਫਿਰ ਇਹ ਜ਼ੋਨ ਬਣਾ ਕੇ ਤੁਸੀਂ ਉੱਥੋਂ ਆਰਾਮ ਨਾਲ ਬੈਠ ਸਕਦੇ। ਜ਼ੋਨ ਤੁਹਾਡੀ ਐਗਜ਼ੈਕਟ ਸਪੋਰਟ ਰੇਜ਼ਿਸਟੈਂਸ ਤੇ ਬਣਦੀ ਆ, ਤੁਸੀਂ ਉੱਥੋਂ ਬੈਠੋ, ਉੱਥੋਂ ਰਿਸਕ ਛੋਟਾ ਲਵੋ। 310, ਖੜਦੀ ਹੈ? ਹੈ ਕੋਈ ਕਾਲ ਬਣਦਾ ਹੁਣ ਕੁਛ ਕਾਲ ਦਾ? ਇਹ ਗੁੰਮਰਾਹ ਕਰਦੇ ਆ ਬਹੁਤ ਲੋਕਾਂ ਨੂੰ, ਬਚੋ ਇਹ ਚੀਜ਼ਾਂ ਤੋਂ ਜਿੰਨਾ ਬਚਿਆ ਜਾਵੇ।
ਭਾਜੀ ਜਿਹਨੇ ਟ੍ਰੇਡਿੰਗ ਸਿੱਖ ਲਈ ਉਹ ਤਾਂ ਨਜ਼ਾਰੇ ਲਏਗਾ ਹੁਣ।
ਠੀਕ ਹੈ, ਬਚੋ। ਇੱਕ ਚੀਜ਼ ਸੱਚ ਉਹ ਕਰਨੀ ਆਪਾਂ ਸਾਰੇ ਜਾਣੇ, ਮੈਨੂੰ ਨਾ ਰਿਕਾਰਡਿੰਗ ਹੀ ਕਰ ਲੈਣ ਦੇ ਬੌਸ। ਅੱਛਾ, ਸਾਰੇ ਜਾਣੇ ਦੱਸੋ ਕਿ ਜਿਹੜੀ ਵੀ ਆਪਾਂ ਇਹ ਚੀਜ਼ ਕੀਤੀ ਹੈ, ਤੁਹਾਡੇ ਸਾਹਮਣੇ ਕੀਤੀ ਹੈ ਨਾ, ਇਹ ਜਿਹੜਾ ਪੁੱਟ ਦਾ ਵਿਊ ਸੀਗਾ ਜਾਂ ਕਾਲ ਦਾ ਆਪਾਂ ਲਾਸ ਲੈ ਕੇ, ਸਾਰੇ ਜਾਣੇ ਯਾਰ ਰੌਲਾ ਪਾ ਕੇ ਦੱਸੋ, ਕਿਉਂਕਿ ਕਈ ਬੰਦੇ ਨੂੰ ਇਹ ਪਤਾ ਨਹੀਂ ਲੱਗਦਾ ਕਿ ਯਾਰ ਇਹ ਲਾਈਵ ਕਰਦਾ ਜਾਂ ਕੀ ਕਰਦਾ ਹੈ।
ਲਾਈਵ ਕੀਤੀ ਭਾਜੀ, ਸਾਹਮਣੇ ਕੀਤੀ ਹੈ।
ਸਾਰਾ ਸਾਹਮਣੇ ਹੋਇਆ ਸਾਰਾ।
ਹਾਂ, ਸਾਰੇ ਬੰਦੇ ਜਿੰਨੇ ਬੈਠੇ ਹੋ ਸਭ ਦੱਸੋ ਯਾਰ, ਸਾਹਮਣੇ ਹੋਈ ਹੈ, ਮੈਂ ਰਿਕਾਰਡਿੰਗ
ਸਾਰਿਆਂ ਦੇ ਸਾਹਮਣੇ ਹੋਇਆ ਸਰ ਜੀ, ਸਾਰਿਆਂ ਦੇ ਸਾਹਮਣੇ
ਸਾਹਮਣੇ ਆ ਜੀ, ਸਾਹਮਣੇ ਆ ਸਰ।
ਬਿਲਕੁਲ ਸਰ, ਸਾਹਮਣੇ ਹੋਇਆ।
ਸਾਰਿਆਂ ਦੇ ਸਾਹਮਣੇ।
ਬਿਲਕੁਲ ਜੀ, ਬਿਲਕੁਲ ਅੱਖਾਂ ਸਾਹਮਣੇ ਕੀਤਾ ਜੀ।
ਫੇਕ ਲੱਗਦਾ ਕੁਛ?
ਪਰਦਾ ਨਹੀਂ।
ਹਾਂ, ਠੀਕ ਹੈ ਜੀ, ਸਾਰਿਆਂ ਦਾ ਧੰਨਵਾਦ।
ਨਹੀਂ ਹੈਗਾ